तीजुने तीजुने। वो सर फोटोग्राफी में बहुत थैंक यू सर थैंक यू सर देसी ख्वाहिश पूरी हुई जी थे ग्रेट हो धन्यवाद सर धन्यवाद जी था 11 को विजिट ना पाए आपसे सर आज लोग तुमर पर किसका काम है किस काम को देने पहला ये साथ कलाकार किस काम के वक्त के धन्यवाद देखे गए थे आज एक कवरेज को कंट्री का कर रहे हैं इसमें इस साथी लंबे लंबे समय तो जो मांग चली आ रही ती। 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 ती है इस रेलवे ओवरब्रिज और स्थिति की है मुख्यमंत्री साहब कुछ सात लोग लोअर पंकी पर जा रहे हैं जी रेलवे ओवरब्रिज सात 23 करोड़ रुपए की लागत का बनया रहे है ओवरब्रिज जिसका की सीएम साहब ने ਲੋਕਾਂ ਕੋਲ ਕਿਤੇ ਜੋ ਦਾ ਪਾਇਆ ਇਹ ਕੋਈ ਆਮ ਬਿਜਲੀ ਹੈ ਜੀ ਇਹ ਪਟਿਆਲਾ ਮੰਡੀ ਤੇ ਨਾਵਾ ਮੰਡੀ ਨੂੰ ਜੋੜਨ ਵਾਲਾ ਪ੍ਰੋਜੈਕਟ 39 ਸਾਲ ਤੋਂ ਬਣ ਰਿਹਾ ਜੋ ਆਪਣੇ ਬੁਖਾਰ ਬਿਲਕੁਲ ਇਸ ਬਾਰੇ ਦਾ ਸੰਕਟ ਹੈ ਡਿਮਾਂਡ ਸੀ ਲੋਕਾਂ ਦੀ ਸ਼ਹਿਰ ਇਸ ਪੁਲ ਕਰਕੇ ਪੁਲ ਦੇ ਨਾਂ ਹੋਣ ਕਰਕੇ ਦੋ ਹਿੱਸਿਆਂ 'ਚ ਵੰਡਿਆ ਹੋਇਆ ਸੀ ਕਈਆਂ ਦੇ ਘਰ ਜਿਹੜੇ ਸੀ ਉਹ ਇਧਰਲੇ ਪਾਸੇ ਦੁਕਾਨਾਂ ਪਰਲੇ ਪਾਸੇ ਕਈਆਂ ਦੇ ਘਰ ਪਰਲੇ ਪਾਸੇ ਦੁਕਾਨਾਂ ਇਧਰਲੇ ਪਾਸੇ ਅੱਠ ਗੱਡੀਆਂ ਤਾਂ ਰੈਗੂਲਰ ਹੀ ਲੰਘਦੀਆਂ ਸੀ ਤੇ ਅੱਧਾ ਦਾ ਘੰਟਾ ਲਗਭਗ ਫਟਕ ਬੰਦ ਰਹਿੰਦਾ ਸੀ ਬਾਕੀ ਜੇ ਕੋਈ ਸਪੈਸ਼ਲ ਟ੍ਰੇਨ ਲੱਗ ਜੇ ਤਾਂ ਜ਼ਿਆਦਾ ਦੇ ਰਹਿਦਾ ਸੀ ਸਕੂਲਾਂ ਦੇ ਬੱਚਿਆਂ ਨੂੰ ਵੀ ਬਹੁਤ ਦਿੱਕਤ ਆਉਂਦੀ ਸੀ ਆਜ਼ਾਦੀ ਤੋਂ ਬਾਅਦ ਜੋ ਮੈਨੂੰ ਅਪਡੇਟ ਕੀਤਾ ਗਿਆ ਕਿ ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਇਸ ਸ਼ਹਿਰ ਦੇ ਵਿੱਚ ਕੋਈ ਲੋਕ ਪੱਖੀ ਕੰਮ ਹੋਇਆ ਜਿਹਦਾ ਲੋਕਾਂ ਨੂੰ ਸਹੂਲਤਾਂ ਮਿਲਣਗੀਆਂ ਜਿਹਦੇ ਨਾਲ ਲੋਕਾਂ ਦੀ ਜ਼ਿੰਦਗੀ 'ਚ ਬਦਲਾਅ ਆਊਗਾ ਨਹੀਂ ਤਾਂ ਬੜੇ ਆਏ ਇੱਥੋਂ ਦੇ ਤਾਂ ਨਾਲ ਦੇ ਪਿੰਡ ਤੋਂ ਮੁੱਖ ਮੰਤਰੀ ਸਾਹਿਬ ਵੀ ਨਾਲ ਦੇ ਪਿੰਡ ਤੋਂ ਉਹਨਾਂ ਦਾ ਜੱਦੀ ਪਿੰਡ ਹੈ ਬڑے ਇਥੇ ਮਲੂਕੇ ਬڑے ਇਥੇ ਜਿਹੜੇ ਕਾਂਗੜ ਆਏ ਆਪਦੇ ਜਵਾਕਾਂ ਦੇ ਵਾਸਤੇ ਉਹਨਾਂ ਨੇ ਕਈ ਪੀੜੀਆਂ ਦੇ ਪੈਸੇ ਕੱਠੇ ਕੀਤੇ ਚਲੇ ਗਏ ਉਹਨਾਂ ਨੇ ਕੀ ਲੈਣਾ ਆਪ ਲੋਕਾਂ ਤੋਂ ਉਹਨਾਂ ਦਾ ਕੋਈ ਸੰਬੰਧ ਨਹੀਂ ਆਪ ਲੋਕਾਂ ਨਾਲ ਤੁਸੀਂ ਦੇਖੋ ਵੀ ਆ ਪੁਲ ਬਣਨ ਨਾਲ 1 ਕਿਲੋਮੀਟਰ ਹੋ ਗਿਆ 1000 1000 ਮੀਟਰ ਦਾ ਕਿਲੋਮੀਟਰ ਦਾ 1100 ਹੈ ਕਹਿੰਦੇ ਪਟਿਆਲਾ ਮੰਡੀ ਦੋ ਮੰਡੀਆਂ ਨੇ ਪਟਿਆਲਾ ਮੰਡੀ ਤੇ ਨਾਬਾ ਮੰਡੀ ਆਪਸ ਜੁੜ ਜਾਣਗੇ ਮੈਂ ਕਹਿੰਦਾ ਪਟਿਆਲੇ ਤੋਂ ਨਾਬੇ ਛੇਤੀ ਚਲੇ ਜਾਂਦੇ ਹੋਣ ਇੱਥੇ ਜਿਆਦਾ ਟਾਈਮ ਲੱਗਦਾ ਹੋਊਗਾ ਪਟਿਆਲੇ ਤੋਂ ਨਾਬਾ ਦਾ 20 ਕਿਲੋਮੀਟਰ ਹੈ ਪਟਿਆਲਾ ਮੰਡੀ ਤੋਂ ਨਾਬਾ ਮੰਡੀ ਆਮ ਪਰੇ ਫੁੱਲ ਜਾਣ ਵਾਸਤੇ ਜਿਆਦਾ ਟਾਈਮ ਲੱਗਦਾ ਹੋਊ ਬਠੇਰੀ ਵਾਰੀ ਮੰਗ ਪੱਤਰ ਦਿੱਤੇ ਹੋਣੇ ਬੜੀ ਵਾਰੀ ਤੁਹਾਨੂੰ ਤੁਹਾਡੇ ਨਾਲ ਵਾਅਦੇ ਕੀਤੇ ਹੋਣੇ ਬੜੀ ਵਾਰੀ ਤਾੜੀਆਂ ਬਜਵਾਈਆਂ ਹੋਣੀਆਂ ਅਗਲੇ ਸਾਲ ਕਰ ਦਿਆਂਗੇ ਅਗਲੇ ਬਜਟ ਚ ਕਰ ਦਿਆਂਗੇ ਇਸ ਚ ਕਰ ਦਿਆਂਗੇ ਨੀਅਤ ਜਦੋਂ ਹੈ ਹੀ ਨਹੀਂ ਜਬਾਨੀ ਨੀਅਤ ਸਾਫ਼ ਹੋਣੀ ਚਾਹੀਦੀ ਤੁਹਾਡੀ ਆਪਣੀ ਸਰਕਾਰ ਹੈ 2022 ਤੋਂ ਲੈ ਕੇ ਹਰ ਰੋਜ਼ ਕੋਈ ਨਾ ਕੋਈ ਨਵੇਂ ਘਟਨ ਹੋ ਰਹੇ ਨੇ ਹਰ ਰੋਜ਼ ਨਵੇਂ-ਨਵੇਂ ਕੰਮ ਹੋ ਰਹੇ ਨੇ 195000 ਕਿਲੋਮੀਟਰ ਸੜਕਾਂ ਜਿਹੜੀਆਂ ਪਿੰਡਾਂ ਨੂੰ ਲਿੰਕ ਰੋਡ ਜਾਂਦੀਆਂ ਨੇ ਰਿਪੇਅਰ ਹੋਊਗੀ ਨਵੀਆਂ ਬਣਨਗੀਆਂ ਚੌੜੀਆਂ ਹੋਣਗੀਆਂ 19.5 ਹਜ਼ਾਰ ਕਿਲੋਮੀਟਰ ਸੜਕਾਂ 5000 ਕਰੋੜ ਰੁਪਇਆ ਨਵੇਂ ਗ੍ਰਿਡਾਂ ਵਾਸਤੇ ਨਵੀਆਂ ਤਾਰਾਂ ਨਵੇਂ ਟਰਾਂਸਫਾਰਮਰ ਪੁਰਾਣੀਆਂ ਲਾਈਨਾਂ ਦੀ ਰਿਪੇਅਰ ਤਾਂ ਕਿ ਅਗਲੇ ਸਾਲ ਤੱਕ ਅਗਲੀ ਗਰਮੀ ਤੱਕ ਇੱਕ ਵੀ ਕੱਟ ਬਿਜਲੀ ਦਾ ਨਾ ਲੱਗੇ ਅਸੀਂ 5000 ਕਰੋੜ ਰੁਪਏ ਦਾ ਦੋ ਘਾਟਨ ਦਿੱਤੇ। ਇਹ ਕੰਮ ਨੇ ਜੀ ਕਰਨ ਵਾਲੇ ਟੇਲਾਂ ਤੱਕ ਪਾਣੀ ਪਹੁੰਚਾਇਆ। ਜਿੱਥੇ 40-40 ਸਾਲ ਤੋਂ ਲੋਕਾਂ ਨੇ ਪਾਣੀ ਨਹੀਂ ਦੇਖਿਆ ਸੀ ਕੱਸੀਆਂ ਦਾ। ਹੁਣ ਵੀਡੀਓ ਆਉਂਦੀਆਂ ਨੇ ਤੁਹਾਡੇ ਕੋਲ ਹੀ ਪਈਆਂ ਹੋਣੀਆਂ। ਕਿ ਜੀ ਸਾਡੇ ਪਾਣੀ ਅਸੀਂ ਇੱਥੇ ਖਵਾਜਾ ਪੀਰ ਦਾ ਪ੍ਰਸ਼ਾਦ ਜਿਹੜਾ ਵੰਡ ਕੇ ਲੋਕਾਂ ਨੇ ਦੋ ਘਾਟਨ ਕੀਤੇ ਨੇ ਕੱਸੀਆਂ ਦੇ। ਰਜਵਾਹਿਆਂ ਦੇ ਨਾਲਿਆਂ ਦੇ ਸੂਹਿਆਂ ਦੇ। ਇਹ ਕੰਮ ਨੇ ਜੀ ਇਹ ਲੋਕਾਂ ਦੇ ਅਸਲੀ ਕੰਮ ਨੇ ਨਿੱਜੀ ਕੰਮਾਂ ਵਾਸਤੇ ਚਲੋ ਬਹੁਤ ਸਾਰੇ ਕੰਮ ਨਿੱਜੀ ਵੀ ਹੁੰਦੇ ਨੇ ਮੇਰੇ ਮੁੰਡੇ ਦਾ ਆ ਇੱਥੇ ਜਨਮ ਸਰਟੀਫਿਕੇਟ ਇੱਥੇ ਜੀ ਆ ਜਾਤੀ ਪ੍ਰਮਾਣ ਪੱત્રਾ ਫਲਾਣਾ ਚਲੋ ਉਹ ਤਾਂ ਚੱਲਦਾ ਹੀ ਰਹਿੰਦਾ ਪਰ ਜਿੱਦੇ ਨਾਲ ਸਮਾਜ ਨੂੰ ਫਾਇਦਾ ਹੋਵੇ 881 ਆਮ ਆਦਮੀ ਕਲੀਨਿਕ ਖੁੱਲੇ ਨੇ ਤੁਹਾਡੇ ਇਲਾਕੇ ਚ ਵੀ ਹੋਣਗੇ ਹੁਣ ਤੱਕ ਪਾਉਣੇ 2 ਕਰੋੜ ਬੰਦਾ ਪਾਉਣੇ 2 ਕਰੋੜ ਮਰੀਜ਼ ਉੱਥੇ ਆਪਣਾ ਚੈੱਕਅਪ ਕਰਾ ਕੇ ਚਲੇ ਗਏ ਛੋਟ ਕਈ ਦੋ ਵਾਰ ਵੀ ਆਗੇ ਹੋਣਗੇ ਚਲੋ 1 ਕਰੋੜ ਹੀ ਲਾ ਲਓ ਕਿ ਨਾ ਮੈਂ 1 ਕਰੋੜ ਆ ਗਿਆ 3 ਕਰੋੜ ਦੀ ਬਾਦੀ ਚ 1 ਕਰੋੜ 30% ਪੰਜਾਬ ਉਥੋਂ ਦਵਾਈ ਲੈ ਕੇ ਚਲਾ ਗਿਆ ਜਿਨ੍ਹਾਂ ਨੇ ਸਰਕਾਰੀ ਹਸਪਤਾਲਾਂ ਜਾਂ ਪ੍ਰਾਈਵੇਟ ਹਸਪਤਾਲਾਂ ਦੀਆਂ ਲਾਈਨਾਂ ਚ ਲੱਗਣਾ ਸੀ ਛੋਟੇ ਛੋਟੇ ਬਿਮਾਰੀ ਵਾਸਤੇ ਵੀ ਜਿਹੜਾ ਰეკਮੈਂਡ ਕਰਦੇ ਨੇ ਚਲੋ ਜੀ ਰਜਿੰਦਰਾ ਚਲੋ ਜੀ ਬਠਿੰਡੇ ਲੈ ਜਾਓ ਡੀ ਐਮ ਸੀ ਲੈ ਜਾਓ ਸੀ ਐਮ ਸੀ ਲੈ ਜਾਓ ਉੱਥੇ ਠੀਕ ਹੋ ਰਹੇ ਨੇ ਹਰ ਕਿਸਮ ਦੀ ਦਵਾਈ ਫ੍ਰੀ ਮਿਲ ਰਹੀ ਹੈ ਇਹ ਕੰਮ ਨੇ ਜੀ ਸਰਕਾਰੀ ਸਕੂਲਾਂ ਦਾ ਕਾਇਆਪਲ ਟੋ ਰਿਆ ਸਾਡੇ ਸਕੂਲਾਂ ਦੇ ਬੱਚੇ ਸਰਕਾਰੀ ਸਕੂਲਾਂ ਦੇ ਬੱਚੇ JEE ਮੈਨ JEE एडवांस NEET ਤੇ ਫੌਜ ਦੇ ਵੱਡੇ ਵੱਡੇ ਜਿਹੜੇ ਅਫਸਰਾਂ ਦੇ ਟ੍ਰੇਨਿੰਗ ਦੇ ਜਿਹੜੇ ਪੇਪਰ ਨੇ ਉਹ ਕਲੀਅਰ ਕਰ ਰਹੇ ਨੇ ਸਰਕਾਰੀ ਸਕੂਲਾਂ ਦੇ ਬੱਚੇ ਇਹ ਕੰਮ ਹੁੰਦੇ ਨੇ ਜੀ ਸੜਕਾਂ ਤੇ ਐਸਐਸਐਫ ਖੜੀ ਐ ਹਰ 30 ਕਿਲੋਮੀਟਰ ਤੇ ਰੇਡੀਅਸ ਤੇ ਇੱਕ ਗੱਡੀ ਉਹਨਾਂ ਕੋਲੇ 48% ਮੌਤਾਂ ਘਟ ਗਈਆਂ ਜੀ ਸੜਕਾਂ ਤੇ ਜਿਹੜੀਆਂ ਆਨ ਦਾ ਸਪਾਟ ਹੋ ਜਾਂਦੀਆਂ ਸੀ ਇਹ ਮੈਂ ਨਹੀਂ ਕਹਿ ਰਿਹਾ ਇਹ ਰਾਜ ਸਭਾ ਦੇ ਵਿੱਚ ਇੱਕ ਸਵਾਲ ਦੇ ਜਵਾਬ ਚ ਨੀਤਨ ਗੱਟਕਰੀ ਜੋ ਕਿ ਟਰਾਂਸਪੋਰਟ ਮਿਨਿਸਟਰ ਆ ਭਾਰਤ ਦੇ ਉਹਨਾਂ ਨੇ ਦੱਸਿਆ ਕਿ ਜੇ ਸਿੱਖਣਾ ਪੰਜਾਬ ਤੋਂ ਸਿੱਖੋ 6 ਮਿੰਟ 20 ਸੈਕਿੰਡ ਦੇ ਵਿੱਚ ਵਿੱਚ ਉਹਨਾਂ ਦੀ ਐਵਰੇਜ ਟਾਈਮ ਹੈ ਆ ਜਾਂਦੇ ਨੇ ਉਹ ਮਰੀਜ਼ਾਂ ਨੂੰ ਚੱਕ ਕੇ ਲੈ ਜਾਂਦੇ ਆ ਬਹੁਤ ਸਾਰੇ ਜਾਨਾਂ ਬਚ ਗਈਆਂ ਪਹਿਲਾਂ ਸੜਕ ਤੇ ਤਰਫ ਤੇ ਤਰਫ ਦੇ ਮਰ ਜਾਂਦੇ ਸੀ ਇੱਕ ਕੰਮ ਹੁੰਦੇ ਨਹੀਂ 10 ਲੱਖ ਰੁਪਏ ਦਾ ਸਿਹਤ ਦਾ ਬੀਮਾ ਬਸ ਆਉਂਦੇ ਦਿਨਾਂ ਸ਼ੁਰੂ ਹੋਣ ਲੱਗਿਆ 10 ਲੱਖ ਰੁਪਏ ਦਾ ਹਰ ਪਰਿਵਾਰ ਦਾ ਸਿਹਤ ਦਾ ਬੀਮਾ ਕੁਝ ਨਹੀਂ ਚਾਹੀਦਾ ਕੋਈ ਫਾਰਮ ਨਹੀਂ ਭਰਨਾ ਕੁਝ ਨਹੀਂ ਕਰਨਾ ਆਧਾਰ ਕਾਰਡ ਹੈ ਵੋਟਰ ਕਾਰਡ ਹੈ ਰੱਬ ਨਾ ਕਰੇ ਕੋਈ ਬਿਮਾਰ ਹੋ ਗਿਆ ਜੀ ਪਰਿਵਾਰ ਦਾ ਹਸਪਤਾਲ ਚ ਜਾਓ ਇਲਾਜ ਕਰਾ ਕੇ ਘਰੇ ਆ ਜਾਓ ਬਾਕੀ ਬਾਕੀ ਹਿਸਾਬ ਕਿਤਾਬ ਸਰਕਾਰ ਆਪੀ ਕਰੂਗੀ 10 ਲੱਖ ਦੇ ਥਲੇ ਥਲੇ ਸਾਡਾ ਸਾਰਾ ਖਸਾਬ ਹੈ ਅਜੇ ਤੱਕ ਦੇਸ਼ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਜੀਵਨ ਬੀਮਾ ਲਾਗੂ ਨਹੀਂ ਹੋਇਆ ਹੈਲਥ ਨਾਲ ਲਿਟਰ ਸਰਕਾਰੀ ਹਸਪਤਾਲ ਜਿਹੜੇ ਨੇ ਅਪਡੇਟ ਕੀਤੇ ਨੇ ਨਵੀਆਂ ਤੋਂ ਨਵੀਆਂ ਮਸ਼ੀਨਾਂ ਲਿਆਂਦੀਆਂ ਨੇ ਦਵਾਈਆਂ ਡਾਕਟਰਾਂ ਨੂੰ ਇਹ ਲਿਖਤਾ ਕਹਤਾ ਆਰਡਰ ਦੇਤੇ ਕਿ ਇੱਕ ਵੀ ਦਵਾਈ ਤੁਸੀਂ ਬਾਹਰੋਂ ਨਹੀਂ ਲਿਖੋਗੇ ਘਰ ਹਸਪਤਾਲ ਤੋਂ ਬਾਹਰੋਂ ਲਿਆ ਜਿਉਂ ਹੀ ਮਰੀਜ਼ ਬਾਹਰ ਜਾਂਦਾ ਹੈ ਉੱਥੇ ਲੁੱਟਿਆ ਜਾਂਦਾ ਉਹ ਜੇ ਕੋਈ ਦਵਾਈ ਬਾਹਰੋਂ ਮੰਗਾਉਣੀ ਹੀ ਪੈ ਰਹੀ ਹੈ ਡਾਕਟਰ ਆਪ ਲੈ ਕੇ ਆਊਗਾ ਜੀ ਮਰੀਜ਼ ਨੂੰ ਨਹੀਂ ਭੇਜੂਗਾ ਤੇ ਸਾਨੂੰ ਦੱਸੂਗਾ ਕਿ ਆ ਦਵਾਈ ਹੈ ਨਹੀਂ ਅਸੀਂ ਉਹ ਦਵਾਈ ਅਗਲੇ ਦਿਨ ਉੱਥੇ ਹਸਪਤਾਲ ਚ ਅਵੇਲੇਬਲ ਕਰਾ ਦਾਂਗੇ ਉਹ ਦਵਾਈ ਹਸਪਤਾਲ ਚ ਮਿਲੂਗੀ ਕਿਉਂਕਿ ਮੈਨੂੰ ਇਹ ਗੱਲਾਂ ਦਾ ਪਤਾ ਹੈ ਜੀ ਅਸੀਂ ਆਪ ਭੁਗਤ ਭੋਗ ਹੀ ਰਹੇ ਹਾਂ ਅਸੀਂ ਪਿੰਡੇ ਤੇ ਅੰਡਾਈਆਂ ਨੇ ਇਹ ਗੱਲਾਂ ਇਹਨਾਂ ਨੂੰ ਨਹੀਂ ਇਹਨਾਂ ਨੂੰ ਪਤਾ ਹੋਣਾ ਜਿਨ੍ਹਾਂ ਦੇ ਸੋਨੇ ਦੀਆਂ ਟੂਟੀਆਂ ਹੋਣ ਉਹਨਾਂ ਨੂੰ ਕੀ ਪਤਾ ਹੈ ਪਾਣੀ ਦੇ ਪਾਣੀ ਦੀ ਵੈਲਿਊ ਕੀ ਹੁੰਦੀ ਹੈ ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਜਾ ਕੇ ਮੁੱਕ ਜਾਂਦੀਆਂ ਹੁਣ ਉਹਨਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ ਜੋ ਨਹਿਰ ਹੀ ਆਉਂਦੀ ਹੈ ਮੋਗਾ ਦਿਖੇ ਹੀ ਨਹੀਂ ਕਦੇ ਉਹਨਾਂ ਨੇ ਜਿਸ ਤਨ ਲੱਗੇ ਸੋ ਤਨ ਜਾਣੇ ਗਰੀਬੀ ਕਦੇ ਹੰਡਾਈਆਂ ਨਹੀਂ ਆਮ ਲੋਕਾਂ 'ਚ ਕਦੇ ਰਹੇ ਨਹੀਂ ਬਾਰੀ ਆਉਗੀ ਸਾਡੀ ਬਾਰੀ ਆਉ ਸਾਡੀ ਬਾਰੀ ਆ ਲੈਣ ਦੋ ਅਸੀਂ ਭਵੰਤਮਾਨ ਨੂੰ ਐ ਕਰਾਂਗੇ ਦੀਆਂ ਚੀਕਾਂ ਪਾਵਾਂਗੇ ਆ ਮੁੱਦਾ ਰਹਿ ਗਿਆ ਇਹਨਾਂ ਕੋਲੇ ਬਸ ਬਾਰੀ ਆਉਗੀ ਐ ਪੰਜਾਬ ਨੂੰ ਪਤਾ ਨਹੀਂ ਕੱਸੀ ਦਾ ਪਾਣੀ ਸਮਝ ਰੱਖਿਆ ਸਾਡੀ ਬਾਰੀ ਆਉਗੀ ਐਨੇ ਵਜ ਕਿੰਨੇ ਮਿੰਟ ਤੇ ਪੰਜਾਬ ਨੂੰ ਪਤਾ ਨਹੀਂ ਟਰੱਕ ਸਮਝ ਰੱਖਿਆ ਵੀ ਮੈਂ ਕਈ ਵਾਰੀ ਟਰੱਕ ਫੜਾਉਂਦਾ ਹੁੰਦਾ ਕਨੇਕਟਰ ਨੂੰ ਕਲੀਨਰ ਨੂੰ ਡਰਾਈਵਰ ਚੱਲ ਖਾਲੀ ਜਾ ਜੱਤ 20 ਕਿਲੋਮੀਟਰ ਚਲਾ ਕੇ ਦੇਖ ਲੈ ਐ ਸਮਝ ਰੱਖਿਆ ਪੰਜਾਬ ਨੂੰ ਸਾਡੀ ਬਾਰੀ ਆਉਗੀ ਸਾਡੀ ਬਾਰੀ ਆਉਗੀ ਉਹ ਕੋਈ ਮੁੱਦਾ ਨਹੀਂ ਕੋਈ ਪਲੈਨਿੰਗ ਨਹੀਂ ਵੀ ਕੀ ਕਰਾਂਗੇ ਬਸ 27 ਚ ਸਾਡੀ ਵਾਰੀ ਆ ਲੈਣ ਦਿਓ ਤੁਸੀਂ ਦੇਖਿਓ ਸੀ ਭਗਵੰਤ ਮਾਨੇ ਚੀਕਾਂ ਪੈਣ ਲੈ ਜਾ ਮੈਂ ਮਾੜਾ ਕੀ ਕਰਤਾ ਪੰਜਾਬ ਦਾ ਯਾਰ ਅਸੀਂ ਤਾਂ ਹੈ ਹੀ ਨਹੀਂ ਸੀ ਤੁਹਾਨੂੰ ਇਹੋ ਜਿਹਾ ਕੁਝ ਕਰਨ ਦੀ ਲੋੜ ਹੀ ਨਹੀਂ ਪੈਣੀ ਸੀ ਤੁਸੀਂ ਚੱਜਦੇ ਨਿਕਲੇ ਹੁੰਦੇ ਭਾਈ ਅਸੀਂ ਤਾਂ ਹੈ ਹੀ ਨਹੀਂ ਸੀ ਮੈਂ ਤਾਂ ਕਲਾਕਾਰ ਸੀ ਆ ਟੀਪੀਡੀ ਕਾਲਜ ਉਤਰਿਆ ਹੈਲੀਕਾਪਟਰ ਉਤਰਿਆ ਸਭ ਤੋਂ ਪਹਿਲਾਂ ਜ਼ਿੰਦਗੀ 'ਚ ਸਭ ਤੋਂ ਪਹਿਲਾਂ ਅਵਾਰਡ ਟੀਪੀਡੀ ਕਾਲਜ ਮਾਲਵਾ ਤੇ ਮੈਂ ਜਿਹੜਾ ਹੈਗਾ ਉੱਥੇ ਜਿੱਤੇ ਸੀ ਹਾਂ ਜੀ ਛੋਟੀ ਜੀ ਇੱਕ ਮੋਮਬੱਤੀ ਜੀ ਦਾ ਸਟੈਂਡ ਜਿੱਤਿਆ ਸੀ ਨਾਲੇ ਇਹ ਵੀ ਮੈਂ ਉੱਥੇ ਪਿਆ ਮੇਰੇ ਕੋਲੇ। ਉਸ ਦਿਵਾਰ ਬਹੁਤ ਵੱਡੇ ਵੱਡੇ ਟਰੋਫੀ ਜਿੱਤ ਲਿਆ ਪਰ ਜਿਹੜਾ ਪਹਿਲੀ ਵਾਰ ਜਿੱਤਿਆ ਉਹਦਾ ਉਹਨੂੰ ਦੇਖਣ ਦਾ ਜਾਂ ਉਹਦੇ ਨਾਲ ਯਾਦਾਂ ਜਿਹੜੀਆਂ ਜੁੜ ਜਾਂਦੀਆਂ ਉਹਦਾ ਉਹ ਨਜ਼ਾਰਾ ਹੀ ਹੋਰ। ਜੇ ਮੈਨੂੰ ਪਤਾ ਹੁੰਦਾ ਜੇ ਇੱਥੇ ਤਿੰਨ ਟੀਪੀੜੀ ਕਾਲਚ ਮੈਂ ਲਈ ਆਉਂਦਾ ਜੋ ਦਿਖਾਉਂਦਾ ਤੁਹਾਨੂੰ। ਆਹ ਜਾਂ ਆਹ ਛੋਟੇ ਛੋਟੇ ਚਾਵਾਂ ਚੋਂ ਨਿਕਲੇ ਹੋਏ ਆਂ ਜੀ। ਆਹ ਰਿਸ਼ਤੇਦਾਰੀਆਂ ਨੇ। ਆਹ ਕਰਾੜ ਵਾਲੇ। ਆਹ ਢਿੱਲਮਾ ਤੂਰਕੋਟ ਬਾਦਰਾ ਭੈਣੀ ਸਪਾਲਾਂ ਆ ਨਾਲ ਪਿੰਡ ਨੇ ਆਪਣੇ ਸਾਰੇ ਰਿਸ਼ਤੇਦਾਰੀਆਂ ਸਾਡੇ ਆਪਾਂ ਹੀ ਪਕੋ ਜਿਆ ਜਿਹੜੇ ਸਾਡੇ ਪਿੰਡ ਦੁੱਖ ਨੇ ਉਹੀ ਤੁਹਾਡੇ ਨੇ ਜਿਹੜੇ ਰੋਗ ਨਾਲ ਬੱਕਰੀ ਮਰ ਗਈ ਉਹੀ ਰੋਗ ਪਠੋਰੇ ਨੂੰ ਸਾਰੇ ਦੁੱਖ ਉਹੀ ਨੇ ਸুইস ਕਰਕੇ ਆਈ ਕੁਝ ਖਰੀਦ ਰੱਖੇ ਨੇ ਫੇਸਬੁੱਕ ਦੇ ਵਿਦਵਾਨ ਜੇ ਖਰੀਦ ਰੱਖੇ ਨੇ ਕੁਝ ਪੈਸੇ ਪੁੱਛੇ ਦੇ ਰੱਖੇ ਨੇ ਕਿਉਂ ਲੋਕਾਂ ਦਾ ਤੜਕੀ ਗੋਲਾਂ ਕੱਢਣ ਉਹ ਇੱਕ ਉਹ ਕਹਿ ਗਿਆ ਉਹ ਤਾਂ ਜਮ ਹੀ ਉਹਨਾਂ ਦਾ ਹੀ ਐ ਨਾਮ ਰਤਨ ਐ ਕਮ ਰਤਨ ਵਾਲੇ ਹੈ ਨਹੀਂ ਮੁਰਕੀ ਵਰਕੀ ਪਾਈ ਹੋਈ ਉਹਨਾਂ ਨੇ ਉਹ ਕਹਿੰਦਾ ਜੀ ਟੈਂਟ ਜਿਹੜਾ ਦਿੱਲੀ ਤੋਂ ਆਇਆ ਲੈ ਕੁਰਸੀਆਂ ਦਿੱਲੀ ਤੋਂ ਆਈਆਂ ਨੇ ਮੈਂ ਕੱਲ ਪੁੱਛਿਆ ਕੁਰਸੀਆਂ ਲਾਉਣ ਵਾਲਿਆਂ ਨੂੰ ਲੈ ਕਿੱਥੇ ਫਿਰਦੇ ਨੇ ਪੰਜਾਬ ਦੇ ਮੁੱਦੇ ਪਾਲਦੇ ਉਹ ਅੱਜ ਕੱਲ ਬਹੁਤ سارے ਕੰਮ ਹੈ ਜene ਬੇਸ ਪੰਜਾਬ ਚ ਹੈ ਕੰਮ ਸਾਰੇ ਨਾਰਥ ਇੰਡੀਆ ਚ ਹੈ ਗੁਰਦਾਸ ਮਾਨ ਨਾਲ ਠੁਕਰਾਲ ਸਾਉਂਡ ਆਉਂਦੀ ਹੈ ਦਿੱਲੀ ਤੋਂ ਆਫ ਗੁਰਦਾਸ ਮਾਨ ਗਾਉਣੋਂ ਹਟ ਜੇ ਆਗਰੇ ਦਾ ਪੇਠਾ ਆਪਣੇ ਕਹਿੰਦੇ ਨੇ ਆਗਰੇ ਦਾ ਪੇਠਾ ਫਿਰ ਆਗਰੇ ਤੋਂ ਪੇਠਾ ਹੁੰਦਾ ਉਹ ਬੰਦ ਕਰ ਦਈਏ ਨਾਗਪੁਰ ਤੋਂ ਸੰਤਰੇ ਆਉਂਦੇ ਨੇ ਇਹ ਮੁੱਦੇ ਨੇ ਪੰਜਾਬ ਦੇ ਅੱਛਾ ਕਹਿੰਦੇ ਸਾਡੇ ਪਿੰਡ ਦੇ ਕੋਲ ਕਾਲਚਰਾ ਨਹੀਂ ਗਏ ਸਾਡੇ ਪਿੰਡ ਦੇ ਕੋਲ ਹੀ ਹੈ ਪਿੰਡੇ ਦੇ ਪਾਸੇ ਨਾਲ ਹੀ ਫਿਰ ਤੁਹਾਡੇ ਪਿੰਡ ਦੇ ਕੋਲੇ ਬਾਦਲ ਪਿੰਡ ਵੀ ਹੈ ਉਧਰ ਵੀ ਦੇਖ ਲੈ ਜਿਨ੍ਹਾਂ ਨੇ ਬੁਰਕੀ ਪਾਈ ਹੋਈ ਹੈ ਕਾਹਨੂੰ ਬੁਲਾਉਣੇ ਮੈਂ ਇੱਥੋਂ ਉਹਨਾਂ ਦੇ ਘਰ ਮੂਰੇ ਬਾਦਲਾਂ ਦੇ ਘਰ ਮੂਰੇ ਜਿਹੜੀਆਂ ਖਜੂਰਾਂ ਲੱਗੀਆਂ ਉਹ ਦੁਬਈ ਤੋਂ ਆਈਆਂ ਹੋਈਆਂ ਨੇ ਜਿਹੜੇ ਜਿਹੜੇ ਜਿਹੜਾ ਸੰਗ ਮਰਮਰ ਲੱਗਿਆ ਇਟਲੀ ਗਿਆ ਸੀ ਆਪਣੀ ਘਰ ਵਾਲੀ ਨਾਲ ਸੁਖਬੀਰ ਬਾਦਲ ਉਹ ਸੰਗ ਮਰਮਰ ਇਟਲੀ ਤੋਂ ਲਿਆਂਦਾ ਹੋਇਆ ਜਿਹੜਾ ਮਾਰਬਲ ਕਿ ਜਿਹੜੇ ਭੇਡੂ ਨੇ ਪਾਕਿਸਤਾਨ ਤੋਂ ਆਏ ਹੋਏ ਨੇ ਤੇ ਰਾਜਮਾਤਾ ਦਾ ਇਲਾਜ ਨਿਊਯਾਰਕ ਤੋਂ ਹੋਇ ਬੰਬੇ ਤੋਂ ਬੁਲਾ ਕੇ ਦੀਪਕਾ ਪੋਦਕਰਨ ਪਦ ਕੋ ਨੂੰ 7 ਕਰੋੜ ਰੁਪਏ ਵਰਲਡ ਕੱਪ ਚ 5 ਮਿੰਟ ਦਾ ਬਠਿੰਡੀ ਦਿੱਤਾ ਸੀ ਹਜੇ ਸੁਖਬੀਰ ਸਰਾਮਾ ਹੋਰ ਹੀ ਫਿਰਦੇ ਨੇ ਸਾਨੂੰ ਪੈਸੇ ਤਾਂ ਦੇ ਦੋ ਕਬੱਡੀ ਵਾਲੇ ਉਹਨਾਂ ਨੂੰ ਮਿਲੇ ਨਹੀਂ ਹਜੇ ਉਹ ਨਹੀਂ ਦਿਖਦੇ ਜਿਨ੍ਹਾਂ ਨੇ ਤਖਤ ਢਾਹ ਤੇ ਟੈਂਕਾਂ ਨਾਲ ਹਜ਼ਾਰਾਂ ਲੱਖਾਂ ਬੇਕਸੂਰ ਲੋਕਾਂ ਦੀਆਂ ਜਾਨਾਂ ਲੈ ਲਈਆਂ ਚਿੱਟੇ ਨਾਲ ਸਰਿੰਜਾਂ ਨਾਲ ਉਹ ਨਹੀਂ ਦਿਖਦੇ ਉਹ ਵਧੀਆ ਨੇ ਉਹ ਚੰਗੇ ਨੇ ਭਗਵਾਨ ਤਮਾਨ ਮਾੜਾ ਹੋ ਗਿਆ ਬਸ ਕਿਉਂਕਿ ਆਮ ਕਰਾਂ ਦੇ ਜਵਾਕਾਂ ਨੂੰ ਨਹੀਂ ਚਰਦੇ ਆਮ ਕਰਨ ਦੇ ਜਵਾਕ ਜਵਾਕ ਇੱਥੇ ਸਾਡੇ ਕੁਰਸੀਆਂ ਤੇ ਬਹਿ ਗਏ ਇੱਥੇ ਸਾਡੇ 3 ਪੁੱਤ ਬਹਿੰਦੇ ਹੁੰਦੇ ਚਲੋ ਜਿਹੜਾ ਬੋਲਦਾ ਉਹਨੂੰ ਪੈਸੇ ਪਾ ਦਿਓ ਉਹ ਤੋਂ ਬੁਲਵਾ ਲਓ ਗਲਤ ਮਲਤ ਸੁਮਾ ਕਈ ਦਿਨਾਂ ਦਾ ਮੈਂ ਕਹਿੰਦਾ ਕਾਨੂੰ ਬੋਲਣਾ ਕਾਨੂੰ ਯਾਰ ਪਰ ਇਹ ਸਭ ਤੋਂ ਵੱਡੇ ਪੰਜਾਬ ਦੇ ਦੁਖੀ ਇਹ ਸਾਬਤ ਹੋਣਗੇ ਵੀ ਤੁਸੀਂ ਉਸ ਵੇਲੇ ਕੀ ਬੋਲ ਰਹੇ ਸੀ ਜਿਸ ਵੇਲੇ ਪੰਜਾਬ ਲੀ ਤੇ ਚੜ ਰਿਹਾ ਸੀ ਤੁਸੀਂ ਲੀ ਤੋਂ ਲਾਉਣਗੇ ਕੋਸ਼ਿਸ਼ਾਂ ਕਰ ਰਹੇ ਸੀ ਤੁਸੀਂ ਬੇੜੀ ਚ ਪੱਟੇ ਪਾ ਰਹੇ ਸੀ ਜਿਸ ਵਿੱਚ ਪੰਜਾਬ ਪੱਤਣ ਤੇ ਲੱਗਣ ਦੀ ਕੋਸ਼ਿਸ਼ ਕਰ ਰਿਹਾ ਸੀ ਆ ਪੰਜ ਸੱਤ ਤਾਂ ਹੈਗੇ ਹੀ ਨਾ ਮੈਂ ਜ਼ਿਆਦਾ ਸੁਣਦਾ ਨਹੀਂਗਾ ਮਨ ਤਾਂ ਕੋਈ ਕੁਲਕੁਲ ਕੋਈ ਭੇਜ ਦਿੰਦਾ ਮਨ ਕੋਈ ਗੱਲ ਨਹੀਂ ਆ ਜੇ ਹਾਥੀ ਰੇਕ ਨਾਲ ਗੱਲ ਕਰਨ ਲੱਗ ਜੇ ਤਾਂ ਫਿਰ ਉਥੀ ਰਹਿ ਜੇ ਇੱਕੋ ਗਲੀ ਚ ਉਤ ਉਰਿਆ ਜਾਂਦਾ ਰਹਿੰਦਾ ਹੈ ਬਾਕੀ ਆਪ ਦਾ ਆਪ ਦੀ ਉਹਨਾਂ ਦੀ ਹੱਦ ਹੁੰਦੀ ਹੈ ਉਹ ਮੁੜ ਜਾਂਦੇ ਨੇ ਕਿਉਂਕਿ ਉਹਨਾਂ ਨੂੰ ਇਹ ਡਰ ਹੁੰਦਾ ਵੀ ਕਿਤੇ ਪਰਲੇਵੋ ਦੇ ਏਰੀਆ ਚ ਚਲੇ ਗਏ ਉਹ ਫਾੜ ਦੇਣਗੇ ਸਵਿਸ਼ ਕਰਕੇ ਬਿਲਕੁਲ ਤੁਹਾਡੀ ਆਪਣੀ ਸਰਕਾਰ ਹੈ ਤੁਹਾਡੇ ਆਪਣੇ ਜਵਾਕ ਨੇ ਗਲਤੀਆਂ ਸਾਥੋਂ ਵੀ ਹੋਈਆਂ ਹੋਣਗੀਆਂ 16 ਕਲਾਂ ਸੰਪੂਰਨ ਕੋਈ ਵੀ ਨਹੀਂ ਹੈਗਾ ਪਰ ਗਲਤੀ ਕਰਕੇ ਬੰਦਾ ਸੁਧਾਰ ਲੇ ਤਾਂ ਉਹਨੂੰ ਵਧੀਆ ਮੰਨੇ ਜਾਂਦਾ ਹੈ ਇੱਕ ਗਲਤੀ ਕਰਕੇ ਦੂਜੀ ਕਰੇ ਤੀਜੀ ਕਰੇ ਫਿਰ ਫਿਰ ਉਹ ਬੇਵਕੂਫੀ ਜਾਂ ਪਾਗਲਪਨ ਤੱਕ ਚਲੀ ਜਾਂਦੀ ਸਮਨ ਚੰਗਾ ਲੱਗਿਆ ਅਜ ਰਾਮਪੁਰੇ ਫੂਲ ਚ ਆਏ ਆ ਕੁਝ ਮੰਗਾ ਨੇ ਲੋਕਲ ਵੀ ਮੰਗਾ ਨੇ ਕੋਈ ਰੀਸਟਰੀਆਂ ਬੰਦ ਹੋਈਆਂ ਕੋਈ ਪੁਰਾਣੇ ਰਾਜੇ ਮਹਾਰਾਜੇ ਮਿਲਦਾ 763 ਨੰਬਰ ਕੋਈ ਨਾ ਮੈਂ ਉਹਦੇ ਬਾਰੇ ਵੀ ਮੈਂ ਅਫਸਰਾਂ ਨਾਲ ਮੀਟਿੰਗ ਰੱਖੀ ਹੈ ਕੱਲ ਨੂੰ ਤੇ ਕਿਉਂਕਿ ਜਿਹੜੇ ਹੱਕ ਨੇ ਆ ਪੁਲਿਸ ਵਾਲੇ ਨੂੰ ਕਹੀ ਹੈ ਪਰਾਂ ਮੂੰਹ ਕਰਕੇ ਇਧਰੋਂ ਵੈਖ ਖੜ ਜਾ ਇਧਰੋਂ ਕੌਣ ਆਉਂਦਾ ਤੇ ਮੇਰੇ ਵੱਲ ਦੇਖਣਾ ਬਚਾਰਿਆਂ ਨੂੰ ਆਤ ਤਾਂ ਪਈਆਂ ਹੋਈਆਂ ਹਨਾ ਪਹਿਲਾਂ ਇਧਰੋਂ ਜੁੱਤੀਆਂ ਆਉਂਦੀਆਂ ਰਹੀਆਂ ਨਾ ਉਹਨਾਂ ਨੂੰ ਇਹ ਵਿਚਾਰਾਂ ਨੇ ਡਿਊਟੀਆਂ ਲਾਉਂਦੇ ਨੇ ਪਰ ਉਹਨਾਂ ਨੂੰ ਮੂੰਹ ਕਰ ਲਈ ਜਿਹੜਾ ਕੋਈ ਪੈਰ ਤੇ ਖੁਰਕ ਵੀ ਕਰਦਾ ਵਾ ਸਾਨੂੰ ਵੱਢ ਲਓ ਵੀ ਜੁੱਤੀ ਨਾ ਲਾਉਂਦਾ ਹੋਵੇ ਕਿਤੇ ਉਹ ਜਿਵੇਂ ਕਾਂ ਨੇ ਕਾਂ ਆਪਣੇ ਬੱਚੇ ਨੂੰ ਦੱਸਣ ਲੱਗ ਗਿਆ ਕਾਂ ਆਪਣੇ ਬੱਚੇ ਨੂੰ ਸਮਝਾਉਣ ਲੱਗ ਗਿਆ ਕਹਿੰਦਾ ਪੁੱਤ ਜਿਹੜਾ ਇਨਸਾਨ ਹੈ ਬਹੁਤ ਖਤਰਨਾਕ ਹੈ ਇਹ ਜਦੋਂ ਤੁਰਿਆ ਜਾਂਦਾ ਹੋਵੇ ਨਾ ਜਦੋਂ ਥੋੜਾ ਜਿਹਾ ਥੱਲੇ ਨੂੰ ਝੁਕੇ ਉਹਦੀ ਉੱਡ ਜੀ ਕਿਉਂਕਿ ਰੋੜਾ ਚੱਕਦਾ ਹੁੰਦਾ ਹੈ ਉਹ ਕਾਂ ਦਾ ਬੱਚਾ ਕਹਿੰਦਾ ਜੇ ਪਹਿਲਾਂ ਪਹਿਲੀ ਉਹਦੇ ਕੋਲ ਜੇਬ ਚ ਹੋਵੇ ਫੇਰ ਬਸ ਕਹਿੰਦਾ ਫੇਰ ਤੈਨੂੰ ਕੋਈ ਖਤਰਾ ਨਹੀਂ ਫੇਰ ਤੈਨੂੰ ਦੱਸਣ ਦੀ ਲੋੜ ਨਹੀਂ ਹੈਗੀ ਤੂੰ ਸਭ ਕੋ ਜਾਣਦਾ ਹੀ ਆ ਫਿਰ ਜਿਉਂਦੇ ਬਸਦੇ ਰਹੋ ਆਪਾਂ ਤਾਂ ਪੰਜਾਬੀ ਤਾਂ ਹੱਸਣ ਬਾਤ ਤੇ ਸੱਥਾਂ ਬਹਿ ਕੇ ਠਾਕੇ ਲਾਉਣ ਵਾਸਤੇ ਮਸ਼ਹੂਰ ਸੀ ਇਹਨਾਂ ਨੇ ਸਾਨੂੰ ਚਿੰਤਾ ਦੀ ਚਿਖਾ ਦੇ ਵਿੱਚ ਚਿੰਤਾ ਚਿੰਤਾ ਚਿਖਾ ਸਮਾਨ ਪਾਣੀ ਚ ਲਿਖਿਆ 33 ਸਾਲ ਦੇ ਜਵਾਨਾਂ ਦੀਆਂ ਦਾੜੀਆਂ ਚਿੱਟੀਆਂ ਹੋ ਗਈਆਂ ਚਿੰਤਾ ਫਿਕਰ ਖਾ ਕੇ ਕੀ ਕਰਾਂਗੇ 55000 ਸਰਕਾਰੀ ਨੌਕਰੀ ਦੇ ਕੇ ਤੁਹਾਡੇ ਸਾਹਮਣੇ ਖੜਾ 55000 ਬਿਨਾਂ ਕਿਸੇ ਰਿਸ਼ਵਤ ਤੋਂ ਬਿਨਾਂ ਕਿਸੇ ਸਪਾਰਸ਼ ਤੋਂ ਇੱਕ ਵੀ ਬੰਦਾ ਦੱਸ ਦੇ ਵੀ 1 ਰੁਪਿਆ ਲੱਗਿਆ ਹੋਵੇ ਤੇ ਇਹਨਾਂ ਦੇ ਟੈਚੀ ਐਂ ਦੱਸ ਦਿੰਦੇ ਸੀ ਕਹਿੰਦੇ ਮੈਡਮ ਵੀ 10 ਲੱਖ ਚੋਂ ਮੈਨੂੰ 1 ਲੱਖ ਘੱਟ ਲੱਗਦਾ ਗਿਣਦੀ ਵੀ ਨਹੀਂ ਸੀ ਇੰਨਾ ਤੱਕ ਅਰਬਾ ਸੀ ਓਹ ਚੋ ਇੱਕ ਟੈਚੀ ਇੱਧਰ ਦੇ ਤਾਂ ਹੁਣ ਆ ਇਹ ਬੋਲਣ ਲੱਗੇ ਬਸ ਗੱਲ ਨਹੀਂ ਬਾਤ ਨਹੀਂ ਟੈਚੀ ਚੱਲਦੇ ਨੇ ਉੱਥੇ ਨਹੀਂ ਬੰਡੇ ਸਾੜਾਂ ਵੇਲੇ ਉਹ ਸਰਪੰਚ ਕੋਲਾ ਆਇਆ ਇੱਧਰ ਸਰਪੰਚ ਆ ਚੱਕ ਇੰਨੇ ਬਾਅਦ ਚ ਸਰਪੰਚ ਨੂੰ ਗੱਡੀ 'ਚ ਬਿਠਾ ਲਓ ਲੈ ਆ ਵੀ ਸਰਪੰਚ ਵਾਪਸ ਤੇ ਹੁਣ ਮੈਂ ਚੱਲੀ ਗਿਆ ਪਹਿਲੀ ਦੱਸਿਆ ਹੁੰਦਾ ਸੀ ਉਹ ਲਾਲਚੀ ਪਾਗਲ ਸਰਪੰਚ ਖੜਾ ਉਹਨੂੰ ਫੜਾ ਦੇ ਜੀ ਉਹਦੇ ਨਾਲ ਸਾਡ ਗੱਲ ਹੋਈ ਹੋਈ ਆ ਬਾਅਦ ਚ ਗੱਡੀ 'ਚ ਮੈਜੂਗਾ ਉਹ ਹੋਰ ਇੰਨੇ ਗੱਥੇ ਕਿਤੇ ਆਪਦੇ ਬੰਡੇ ਆ ਦੱਸੋ ਮੈਨੂੰ ਸੁੱਖ ਵਿਲਾਸ ਵਾਲੇ ਖਾਤੇ 'ਚੋਂ ਪੈਸਾ ਕੱਢਿਆ ਕੋਈ ਡਬਲਿ ਟ੍ਰਾਂਸਪੋਰਟ ਵਾਲੇ ਖਾਤੇ ਚੋਂ ਕੋਈ ਪੈਸਾ ਕੱਢਿਆ ਜਿੰਨੇ ਇਹਨਾਂ ਦਾ ਬਿਜ਼ਨਸ ਚੱਲਦੇ ਆ ਉਹਨਾਂ ਚੋਂ ਕੋਈ ਪੈਸਾ ਕੱਢ ਕੇ ਦਿਖਾਵੇ ਸਾਬ ਸਾਰਾ ਗੋਲਕ ਦਾ ਪੈਸਾ ਉਧਰੋਂ ਲੈ ਕੇ ਉਸੇ ਦਿਨ ਹੀ ਕਹਿੰਦਾ ਮੈਂ ਤੇਲ ਦੇਉ ਡੀਜ਼ਲ ਤੇਲ ਵੰਡੂਗਾ ਉਸੇ ਦਿਨ ਹੀ ਫਿਰ ਸ਼੍ਰੋਮਣੀ ਕਬੜੀ ਕਹਿੰਦੀ ਤੇਲ ਐਨਾ ਤੇਲ ਕਢਾ ਲਓ ਐਨੇ ਤੇਲ ਦੀਆਂ ਪਰਚੀਆਂ ਬਣਾ ਸਾਡੇ ਹੀ ਸਿਰ ਸਾਡੀਆਂ ਜੁੱਤੀਆਂ ਯਾਰ ਮੈਂ ਤੁਹਾਨੂੰ ਪਹਿਲਾਂ ਕਹਿੰਦਾ ਤਾਂ ਰਿਹਾ ਵੀ ਪੈਸੇ ਵੰਡਣ ਆਉਣਗੇ ਲੈ ਲਿਓ ਕਈ ਤਾਂ ਤੁਸੀਂ ਨੋਟ ਵੀ ਪਛਾਣ ਲਓਗੇ ਵੀ ਉਹੀ ਨੋਟ ਆ ਓਏ ਖੁੰਜੇ ਤੇ ਹਲਦੀ ਜੀ ਲੱਗੀ ਹੋਈ ਹੈ ਜਿਹੜੇ ਦਰਬਾਰ ਸਾਹਿਬ ਟੇਕ ਕੇ ਆਏ ਸੀ ਸੰਗਰਾਂਦ ਵਾਲੇ ਦੇ ਨਾਲ ਉਹੀ ਨੇ ਕਿਤੇ ਆਪਦੇ ਇਹਨਾਂ ਦੀਆਂ ਜੇਬਾਂ ਬਨ ਬਏ ਨੇ ਉਹਦੀ ਪੈਸੇ ਜਾ ਸਕਦੇ ਨੇ ਨਿਕਲਦੇ ਨਹੀਂ ਹੈਗੇ ਮੁਰਗੀ ਜਿੰਨੀ ਮੋਟੀ ਹੋ ਜਾਂਦੀ ਹੈ ਅੰਡਾ ਉਨੇ ਹੀ ਛੋਟਾ ਹੁੰਦਾ ਜਾਂਦਾ ਕਿਉਂਕਿ ਖਰਾਕਾਂ ਗਾਂ ਪਖਾਣ ਲੱਗ ਜਾਂਦਾ ਸਰੀਰ ਉਹਦਾ ਸੋ ਇਹਨਾਂ ਦੇ ਜਿਹੜੇ ਚੂਚੇ ਪਾਲੇ ਹੋਏ ਨੇ ਉਹਨਾਂ ਤੋਂ ਵੀ ਬਚਿਓ ਬੜਾ ਗੁੰਮਰਾਹਕੁਨ ਪ੍ਰਚਾਰ ਕਰਦੇ ਆ ਬਾਕੀ ਨਾ ਕੁਰਸੀ ਦਾ ਚਾਹ ਪਹਿਲਾਂ ਸੀ ਨਾ ਹੋਣਾ ਸਾਢੇ 17 ਸਾਲ ਦੇ ਨੂੰ ਉਹ ਕੁਰਸੀ ਦਿੱਤੀ ਸੀ ਜਿਹੜੀ ਸਾਰੀ ਦੁਨੀਆ ਦੇ ਦਿਲਾਂ 'ਚ ਦੈਂਦੀ ਹੈ ਭਗਵੰਤ ਮਾਨ ਬਣਾਤਾ ਸੀ ਸਾਢੇ 17 ਸਾਲ ਦਾ ਉਸ ਤੋਂ ਬਾਅਦ ਤਾਂ ਬਾਣੀ ਨਹੀਂ ਸਕਦਾ ਮੈਂ ਮੁੱਖ ਮੰਤਰੀ ਤਾਂ ਫਿਰ ਵੀ ਇੱਕ ਪੰਜਾਬ ਦਾ ਇੱਕ ਪੰਜਾਬ ਦਾ ਦਾਇਰਾ ਹੈ ਭਗਵੰਤ ਮਾਨ ਦਾ ਸਾਰੀ ਦੁਨੀਆ ਦੇ ਪੰਜਾਬੀਆਂ ਦਾ ਪੈਸੇ ਕਮਾਉਣੇ ਹੁੰਦੇ ਉਧਰੋਂ ਜਿੰਨੇ ਮਰਜ਼ੀ ਕਮਾਈ ਜਾਂਦੇ ਮੈਂ ਕਿਹੜਾ ਕੋਈ ਫੇਰ ਕਲਾਕਾਰ ਸੀ ਵੇ ਇੱਧਰ ਫੇਲ ਹੋ ਗਿਆ ਉਧਰ ਆ ਗਿਆ ਪੈਸੇ ਕਮਾਉਣੇ ਉਧਰ ਕਮਾ ਲੈਂਦੇ ਜੀ ਮੈਂ ਤਾਂ ਇਹ ਕਹਿਣਾ ਕਿ ਪ੍ਰਮਾਤਮਾ ਨੇ ਇੰਨਾ ਕੁਝ ਦਿੱਤਾ ਲੋਕਾਂ ਨੇ ਇੰਨਾ ਕੁਝ ਦਿੱਤਾ ਪੰਜਾਬ ਦੇ ਲੋਕਾਂ ਨੇ ਤੇ ਮੈਂ ਲੋਕਾਂ ਲਈ ਕੀ ਵਾਪਸ ਕੀਤਾ ਇਹ ਮੇਰਾ ਟੀਚਾ ਹੈ ਮੈਨੂੰ ਕੋਈ ਮੁੱਖ ਮੰਤਰੀ ਦੁੱਖ ਮੰਤਰੀ ਮੈਨੂੰ ਕੋਈ ਇਦਾਂ ਦਾ ਹੋਣੀ ਉਹ ਉਹਨਾਂ ਨੂੰ ਹੋਊਗਾ ਜਿਨ੍ਹਾਂ ਦੀ ਵਾਰੀਆਂ ਨਹੀਂ ਆਈਆਂ ਵਾਰੀ ਆਊਗੀ ਸਾਡੀ ਵਾਰੀ ਆਊਗੀ ਥੋਡੀਆਂ ਵਾਰੀਆਂ ਤਾਂ ਦੁਖੀ ਹੋ ਕੇ ਤਾਂ ਸਾਨੂੰ ਲਿਆਂਦਾ ਲੋਕਾਂ ਨੇ ਔਖੇ ਜੀ ਤਜਰਬਾ ਨਹੀਂ ਪਹਿਲਾਂ ਕਹਿੰਦੇ ਮੈਂ ਕਿ ਤਜਰਬੇਕਾਰਾਂ ਤਾਂ ਦੁਖੀ ਨੇ ਜਿਹੜੇ ਤਜਰਬੇ ਤੁਸੀਂ ਕੀਤੇ ਨੇ ਸਾਡੇ ਤੇ ਕਿਸੇ ਨੇ ਚਿੱਟੇ ਦਾ ਤਜਰਬਾ ਕਰ ਲਿਆ ਕਿਸੇ ਨੇ ਟੋਲ ਟੈਕਸ ਲਾਤੇ ਕਿਸੇ ਨੇ ਢਾਬਿਆਂ ਟੂਬਿਆਂ ਦਾ ਤਜਰਬਾ ਕਰ ਲਿਆ ਸੋ ਤਜਰਬੇ ਹੀ ਕਰਦੇ ਆਏ ਨੇ ਹੁਣ ਤੱਕ ਆਪਣੇ ਤੇ ਸਾਡੇ ਬੱਚੇ ਬਾਹਰਲੇ ਮੁਲਕਾਂ ਨੂੰ ਭਜਣ ਲੱਗ ਗਏ ਹੁਣ ਕਿਤੇ ਥੋੜੀ ਜਿਹੀ ਠੱਲ ਪਈ ਐ ਹੁਣ ਕਾਲਜਾਂ ਤੇ ਯੂਨੀਵਰਸਿਟੀਆਂ ਚ ਦਾਖਲੇ ਵਧੇ ਨੇ ਬੱਚਿਆਂ ਨੂੰ ਇੱਥੇ ਪੜਾਈਏ ਇੱਥੇ ਰੱਖੀਏ ਆਪਣੇ ਵਧੀਆ-ਵਧੀਆ ਦਿਮਾਗ ਉੱਧਰ ਜਾ ਰਹੇ ਨੇ ਉੱਥੇ ਜਾ ਕੇ ਵੀ ਤਾਂ ਦਿਹਾੜੀਆਂ ਕਰਦੇ ਆ ਇੱਥੇ ਵਧੀਆ ਨੌਕਰੀਆਂ ਕਰ ਲਈਏ ਕੰਮਕਾਰ ਸਿੱਖਣ ਦਾ ਸਕਿੱਲ ਡਿਵੈਲਪਮੈਂਟ ਦਾ ਜ਼ਮਾਨਾ ਹੈ ਸਕਿੱਲ ਸਿਖਾਈਏ ਉਹਨਾਂ ਨੂੰ ਕੋਈ ਮਹਾਰਤ ਕਲਾ ਸਿਖਾਈਏ ਪ੍ਰਮਾਤਮਾ ਨੇ ਕੋਈ ਬੰਦਾ ਖਾਲੀ ਨਹੀਂ ਭੇਜਿਆ ਕੋਈ ਨਾ ਕੋਈ ਕਲਾ ਦਿੱਤੀ ਐ ਸੋ ਇਸ ਕਰਕੇ ਮੈਂ ਤੁਹਾਡੇ ਕੋਲੇ ਅੱਜ ਸਪੈਸ਼ਲੀ ਥੋੜਾ ਜਿਹਾ ਲੇਟ ਹੋ ਗਿਆ ਮੈਂ ਪਰ ਮੈਂ ਕਹਿਆ ਸੀ ਮੇਰੇ ਤੋਂ ਘਾਟਨ ਦੀ ਬੇਟ ਨਾ ਕਰਿਓ ਚਲਾ ਦਿਓ ਫੁੱਲ ਨੂੰ ਤੇ ਹੁਣ ਵੀ ਆਪਾਂ ਫੁੱਲ ਰੋਕੇ ਖੜਿਆ ਹਾਂ ਵੈਸੇ ਤੇ ਛੇਤੀ ਖਤਮ ਕਰਕੇ ਲੋਕਾਂ ਨੂੰ ਪਟਿਆਲੇ ਤੋਂ ਨਾਪਾ ਮੰਡੀ ਤੱਕ ਦਾ ਸਫਰ ਜਿਹੜਾ ਸ਼ਾਰਟ ਕਰੀਏ ਬਾਕੀ মিডিਆ ਵਾਲੇ ਸਾਡੇ ਵੀਰ ਖੜੇ ਨੇ ਸਾਰੇ ਦੋਸਤ ਨੇ ਤੰਨੇ ਬਠਿੰਡਾ ਵਾਲੇ ਰਾਮਪੁਰੇ ਫੂਲ ਵਾਲੇ ਪੁੱਚੋ ਵਾਲੇ ਬਹੁਤ-ਬਹੁਤ ਥੋੜਾ ਧੰਨਵਾਦ ਹੈ ਬਸ ਜਿਸ ਤਰ੍ਹਾਂ ਦਾ ਪਿਆਰ ਤੁਸੀਂ ਦੇ ਜਨ ਆਉਣ ਵਾਲੇ ਦਿਨਾਂ ਚ ਹੋਰ ਬਹੁਤ ਸਾਰੇ ਵੱਡੇ-ਵੱਡੇ ਐਲਾਨ ਤੇ ਨਾਲ ਇੰਪਲੀਮੈਂਟੇਸ਼ਨ ਇਕੱਲੇ ਐਲਾਨ ਨਹੀਂ ਆਉਂਦੀ ਹੈ ਨਾ ਬਿਜਲੀ ਫਿਰ ਦਿਨੇ ਮੋਟਰਾਂ ਵਾਲੀ ਦਿਨੇ ਆਉਂਦੀ ਹੈ ਨਾ ਜਦੋਂ ਮੈਂ ਕਿਹਾ ਸੀ ਇਹ ਗੱਲ ਅਜੋ 3 ਸਾਲ ਪਹਿਲਾਂ ਤਾਂ ਮਜ਼ਾਕ ਢਾਉਂਦੇ ਸੀ ਮੈਂ ਕਿਹਾ ਸੀ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦਿਆਂਗੇ ਲੱਗਣਾ ਕਿਵੇਂ ਹੋ ਜੂਗਾ ਆਉਂਦਾ ਨਾ ਬਿਜਲੀ ਵੀ ਹੁੰਦੀ ਆ ਨਾਲ ਕੱਸੀ ਦਾ ਪਾਣੀ ਵੀ ਆਉਂਦਾ ਬੱਲਵ ਜੀ ਜਗਦਾ ਹੁੰਦਾ ਮੈਨੂੰ ਵੀਡੀਓ ਆਈਆਂ ਬਹੁਤ ਕਹਿੰਦੇ ਮੋਟਰ ਨਹੀਂ ਚਲਾਉਂਦੇ ਕਹਿੰਦੇ ਆ ਆ ਜਾਂਦਾ ਦائیں ਦائیں ਪੈਂਦਾ ਕਹਿੰਦੇ ਪਾਣੀ ਫਿਰ ਉਹੀ ਖੰਬੇ ਨੇ ਉਹੀ ਤਾਰਾਂ ਨੇ ਜੀ ਹੁਣ ਕਿਵੇਂ ਆਉਂਦੀ ਐ ਆਪਾਂ ਥਰਮਲ ਪਲਾਂਟ ਵੀ ਖਰੀਦ ਲਿਆ ਗੋਇੰਦਵਾਲ ਸਾਹਿਬ ਵਾਲਾ ਕੋਲੇ ਦੀ ਖਾਨ ਚਲਾ ਲਈ ਉੱਥੇ 27 27 ਦਿਨ ਦਾ ਕੋਲਾ ਪਿਆ ਐ ਪਹਿਲਾਂ ਆਪਾਂ ਖਬਰਾਂ ਸੁਣਦੇ ਹੁੰਦੇ ਸੀ ਆ ਪੱਤਰਕਾਰ ਖੜੇ ਨੇ ਇਹੀ ਖਬਰਾਂ ਲਾਉਂਦੇ ਹੁੰਦੇ ਸੀ ਪੰਜਾਬ 'ਚ ਛਾ ਸਕਦਾ ਹਨੇਰਾ ਲਹਿਰੇ ਮਹੱਤਵਾਲੇ ਥਰਮਲ ਪਲਾਂਟ 'ਚ ਬਚਿਆ ਸਿਰਫ ਡੇਢ ਦਿਨ ਦਾ ਕੋਲਾ ਆਪਾਂ ਨੂੰ ਐਲਾ ਸੀ ਉਹ ਕੀ ਕਰੀਏ ਹੁਣ ਮੋਮਬੱਤੀਆਂ ਮੋਮਬੱਤੀਆਂ ਦਾ ਪ੍ਰਬੰਧ ਕਰੀਏ ਜਨਰੇਟਰਾਂ ਦਾ ਪ੍ਰਬੰਧ ਕਰੀਏ ਹੁਣ ਤਾਂ ਇਹ ਕਿਹੜੀ ਖਬਰ ਆਈ ਇਦਾਂ ਦੀ 27 27 ਦਿਨ ਦਾ ਕੋਲਾ ਪਿਆ ਸਾਰੇ ਥਰਮਲ ਪਲਾਂਟਾਂ 'ਚ 27 27 ਦਿਨ ਦਾ ਸਾਨੂੰ ਕੋਲੇ ਦੀ ਖਾਨ ਰੋਕਣੀ ਪੈਂਦੀ ਹੈ ਵੀ ਹਜੇ ਨਾ ਲਿਆਓ 2-4 ਦਿਨ ਗੱਡੀਆਂ ਰੋਕ ਲਓ ਹਜੇ ਕੋਲਾ ਪਿਆ ਪਿਆ ਇਹ ਨੀਤਾਂ ਨੂੰ ਮਰਾਦਾ ਨਹੀਂ ਤੁਸੀਂ ਚੰਗੇ ਲੋਕ ਹੋ ਤੁਸੀਂ ਦੇਸ਼ ਭਗਤ ਬੰਦੇ ਹੋ ਤੁਸੀਂ ਪੰਜਾਬ ਨੂੰ ਸੱਚੇ ਦਿਲੋਂ ਪਿਆਰ ਕਰਨ ਵਾਲੇ ਲੋਕ ਹੋ ਤੁਸੀਂ ਟੈਕਸ ਵੀ ਦਿੰਦੇ ਹੋ ਤੇ ਕਿਸੇ ਦਾ ਹੱਕ ਵੀ ਨਹੀਂ ਮਾਰਦੇ ਇਹ ਟੈਕਸ ਵੀ ਨਹੀਂ ਦਿੰਦੇ ਹੱਕ ਵੀ ਖਾਂਦੇ ਕਹਿੰਦੇ ਕਿ ਕਿਸਾਨ ਆ ਜੀ ਅਸੀਂ ਮੈਂ ਕਹਾਂ ਯਾਰ ਸੁਖਵੀਰ ਸਿਆ ਇਹੀ ਦੱਸਦੇ ਯਾਰ ਵੀ ਕਿਸਾਨੀ ਚੋਂ ਖੇਤੀ ਚੋਂ ਬੱਸਾਂ ਕਿਵੇਂ ਬਣ ਜਾਂਦੀਆਂ ਨੇ ਚਲ ਥੋੜੀਆਂ 4 500 ਬਣ ਗਈਆਂ ਸਾਡੀਆਂ 5 10 ਮੈਨੀ ਬਣ ਜਾਣਗੀਆਂ ਜੇ ਜ਼ਮੀਨ ਘਟਾ ਸਾਡੇ ਕੋਲੇ ਸੰਨ ਦੱਸਦਾ ਦੇ ਕਿੱਥੇ ਵੇਚੀ ਦੀ ਹੁੰਦੀ ਐ ਜਿੱਦੇ ਨਾਲ ਬੱਸਾਂ ਬਣ ਜਾਂਦੀਆਂ ਹੁੰਦੀਆਂ ਨੇ ਸਾਡਾ ਤਾਂ ਖਰਚਾ ਨਹੀਂ ਪੂਰਾ ਹੁੰਦਾ ਦੁਬਾਰ ਇੱਕ ਧੀ ਦਾ ਕਰਜ਼ਾ ਨਹੀਂ ਲੈਂਦਾ ਸਾਰੀ ਉਮਰ ਕਬੀਲਦਾਰੀ ਚ ਹੀ ਵੱਢ ਜਾਂਦੇ ਵਿੱਚ ਹੀ ਪੈਸੇ ਸਾਨੂੰ ਵੀ ਦੱਸ ਦੇ ਭਰਾਵਾ ਵੀ ਹੋਟਲ ਕਿਵੇਂ ਬਣ ਜਾਂਦੇ ਨੇ ਖੇਤੀ ਚੋਂ ਇਤਨਾ ਸਿੱਧਾ ਸਿੱਧੇ ਪਤਾ ਲੱਗਦਾ ਅਗਰ ਆਜ ਨਹੀਂ ਸੇਵਾ ਕਿਹੜੀ ਸੇ ਬਹੁਤ ਕਮਾਲ ਦੀ ਸੇਵਾ ਕੀਤੀ ਹੈ ਜੀ ਚਿੱਟੇ ਦੀ ਸੇਵਾ ਇਹਨਾਂ ਨੇ ਕੀਤੀ ਉਹ ਸੇਵਾ ਚ ਵੱਡੇ ਵੱਡੇ ਹੋਟਲ ਵੱਡੇ ਵੱਡੇ ਢਾਬੇ ਵੱਡੇ ਵੱਡੇ ਬੱਸਾਂ ਵੱਡੇ ਵੱਡੇ ਉਹ ਪਹਾੜਾਂ ਚ ਉਧਰ ਅਮਰੀਕੇ ਕਨੇਡਾ ਸਭ ਬੜਾ ਬੜਾ ਕੁਝ ਬਣ ਗਿਆ ਸੇਵਾ ਬਹੁਤ ਜ਼ਿਆਦਾ ਕੀਤੀ ਨੇ ਦਿਲੋਂ ਕੀਤੀ ਹੈ ਸੇਵਾ ਮਾਤਾ ਦੇ ਭੋਗ ਤੇ ਮੁਖਸਰ ਦੇ ਦਰਬਾਰ ਸਾਹਿਬ ਚੋਂ ਲੰਗਰ ਲਿਆ ਕੇ ਖਵਾਇਆ ਸੇਵਾ ਕਰਨਗੇ ਗਰੀਬ ਤੋਂ ਗਰੀਬ ਵੀ ਗੁਰਦੁਆਰੇ ਨੂੰ ਪੱਖਾ ਦਾਨ ਕਰ ਦਿੰਦਾ ਆਉਦੇ ਬਾਪੂ ਦੇ ਭੋਗ ਤੇ ਉਹ ਵੀ ਨਹੀਂ ਸਰਿਆ ਸੇਮਾ ਨਿਚੋੜ ਕੇ ਖਾ ਗਏ ਪੰਜਾਬ ਨੂੰ ਕਦੇ ਜੋਕਾਂ ਸੇਵਾ ਕਰਦੀ ਦੇਖੀ ਨੇ ਜੋਕਾਂ ਤਾਂ ਖੂਨ ਹੀ ਪੀਣਾ ਹੁੰਦਾ ਹੁੰਦਾ ਬਸ ਕੱਲਾ ਚਿਚੜੀਆਂ ਸੇਵਾ ਕਰਦੀਆਂ ਦੇਖੀਆਂ ਕਦੇ ਸੁੱਕ ਬਸਾਉਣੀ ਪਛਾਉਣੀ ਪੈਂਦੀ ਏ ਥੱਲੇ ਵੀ ਯਾਰ ਚਿਚੜੀਆਂ ਯਾਰ ਬਹੁਤਾਂ ਕਰਦੀਆਂ ਮੈਂ ਸਾਂ ਵੱਲਾਈ ਜੋ ਇਲਜ਼ਾਮ ਜੋ ਮਰਜੀ ਬੋਲੀ ਜੋ ਸੌ ਝੂਠ ਦਾ ਇੱਕ ਸੱਚ ਬਣਾ ਲਾਂਗੇ ਬੋਲੀ ਜੋ ਪਰ ਲੋਕਾਂ ਨੂੰ ਸਾਰਾ ਪਤਾ ਹੈ ਜੀ ਪਬਲਿਕ ਸਭ ਜਾਣਦੀ ਹੈ ਜੇ ਤੁਹਾਨੂੰ ਲੱਗਿਆ ਕਿ ਆ ਸੱਚੇ ਦਿਲੋਂ ਬੋਲਦਾ ਭਗਵੰਤ ਮਾਨ ਸੱਚੇ ਦਿਲੋਂ ਪੰਜਾਬ ਦੇ ਹੱਕਾਂ ਚ ਲੋਕਾਂ ਦੇ ਹੱਕਾਂ ਵਾਸਤੇ ਲੱਗਿਆ ਤਾਂ ਇੱਕ ਵਾਰੀ ਤਾੜੀਆਂ ਮਾਰ ਕੇ ਸਾਡੇ ਸਾਰਿਆਂ ਟੀਮ ਦਾ ਹੌਸਲਾ ਵਧਾ ਦਿਓ ਜਿੰਦਾਬਾਦ ਜਿੰਦਾਬਾਦ ਭਗਵੰਤ ਸਿੰਘ ਮਾਨ ਜਿੰਦਾਬਾਦ ਬਹੁਤ ਬਹੁਤ ਧੰਨਵਾਦ ਤੁਹਾਡਾ ਕਦੇ ਵੱਡੇ ਗਰਾਉਂਡ ਦੇ ਵਿੱਚ ਰੱਖ ਕੇ ਖੁੱਲੀਆਂ ਗੱਲਾਂ ਕਰਾਂਗੇ ਇਹ ਤਾਂ ਅਜੇ ਟ੍ਰੇਲਰ ਜਿਹਾ ਹੀ ਐ ਹੋਈ ਤਾਂ ਬਹੁਤ ਕੁਝ ਪਿਆ ਨਿਰਗੁਣ ਤਾਂ ਸਮਾਨ ਹੀ ਵਾਲਾ ਪੈਣ ਆਦਾ ਤੈਂ ਤਾਂ ਠਰਦੇ ਨੇ ਇੱਕ ਗੱਲ ਮੈਨੂੰ ਥੋੜੀ ਜਿਹੀ ਸਕੂਨ ਵੀ ਦਿੰਦੀ ਐ ਕਈ ਵਾਰੀ ਮੇਰੇ ਕੋ ਵੀਡੀਓ ਆ ਜਾਂਦੀਆਂ ਨੇ ਫੋਨ 'ਚ ਜਿਹੜੇ ਮਰਜੀ ਲੀਡਰ ਮੂਰੇ ਮਲੂਕੇ ਮੂਰੇ ਕਾਂਗੜ ਮੂਰੇ ਪੱਠੜ ਮੂਰੇ ਪੂੰਦੜ ਮੂਰੇ ਟੀਂਸੇ ਮੂਰੇ ਬਾਦਲ ਮੂਰੇ ਸੰਦੂ ਮੋਰੇ ਮੁਰੇ ਜੈ ਆਪਣਾ ਕੈਪਟਨ ਮੁਰੇ ਜੁੜੇ ਵੀ ਹੈਗੇ ਜਿੰਨੇ ਇਹਨੇ ਮੁਰੇ ਮਾਈਕ ਕਰਕੇ ਮੇਰਾ ਨਾਮ ਲੈ ਲਿਆ ਭਗਵਾਨ ਤਮਾ ਨੇ ਨਾ ਮੈਂ ਤੁਹਾਨੂੰ ਕੀ ਕਹਾਂ ਯਾਰ ਤੂੰ ਡਰਦੇ ਕਿਉਂ ਮੈਥੋਂ ਉਹ ਨਾ ਯਾਰ ਉਹਦੀ ਗੱਲ ਨਾ ਕਰ ਉਹ ਬੰਦਾ ਭੜਦਾ ਫਿਰਦਾ ਯਾਰ ਲੈ ਦੱਸੋ ਯਾਰ ਜਿਗਰਾ ਚਾਹੀਦਾ ਮਜੀਠੀਏ ਵਰਗੇ ਨੂੰ ਹੱਥ ਪਾਉਣ ਵਾਸਤੇ ਜਿਗਰਾ ਚਾਹੀਦਾ بڑے ਫੋਨ ਆਏ ਸਾਨੂੰ ਕਹਿੰਦੇ ਤੂੰ ਨਾ ਪੰਗੇ ਲਾਉ ਬਈ ਯਾਰੇ ਵੱਡੇ ਨੇ ਆਏ ਨੇ ਮੈਂ ਕਿਹਾ ਵੱਡੇ ਨੇ ਵੱਡੇ ਉਹਨਾਂ ਦੇ ਘਰੇ ਆਉਣਗੇ ਕਾਨੂੰਨ ਤੋਂ ਵੱਡੇ ਨਹੀਂ ਹੈਗੇ ਜਿੱਦੇ ਸਾਰਾ ਕੁਝ ਮਿਲ ਗਿਆ ਜੋ ਨਾਬੇ ਜਾ ਕੇ ਕਰੇ ਦਰਸ਼ਨ ਉਹਦੇ ਹੁਣ ਕਹਿੰਦੇ ਆ ਕਿ ਮੈਨੂੰ ਆਹ ਦਿਓ ਬੈਰ ਕੱਟ ਦਿਓ ਮੈਂ ਕਿਹਾ ਕੀ ਗੱਲ ਜਮਰੋਦ ਦਾ ਕਿੱਲਾ ਜਿੱਤ ਕੇ ਆਇਆ ਬੈਰ ਕੱਟ ਦੀਏ ਲੋਕਾਂ ਨੇ ਧੀਆਂ ਪੁੱਤਾਂ ਨੂੰ ਮਾਰ ਕੇ ਆਏ ਹਾਂ ਫੱਤਰ ਪਿਛਾ ਕੇ ਆਣ ਚਿੱਟੇ ਰੰਗ ਦੇ ਲਾਲ ਬੱਤੀ ਵਾਲੀਆਂ ਗੱਡੀਆਂ ਚਿੱਟਾ ਜਾਂਦਾ ਸੀ ਤੇ ਪੁਲਿਸ ਨੂੰ ਨਾਕੇ ਤੇ ਮੋਬਾਈਲ ਚ ਜਾਂਦੀ ਸੀ ਐਨੇ ਨੰਬਰ ਗੱਡੀਆਂ ਰੋਕਣੀ ਨਹੀਂ ਮਾਲ ਜਾ ਰਿਹਾ ਸਾਮਾਨ ਜਾ ਰਿਹਾ ਕਮਾਲ ਆ ਯਾਰ ਨਸਲ ਕੁਸ਼ੀਆਂ ਦੇ ਕੇਸ ਚੱਲਨੇ ਚਾਹੀਦੇ ਨਸਲ ਕੁਸ਼ੀਆਂ ਦੇ ਇਹਨਾਂ ਤੇ ਪਰਿਵਾਰਾਂ ਦੇ ਪਰਿਵਾਰ ਖਤਮ ਕਰਕੇ ਰੱਖਤੇ ਨੇ ਇਹਨਾਂ ਨੇ ਜੇਲ੍ਹ ਚ ਮੈਨੂੰ ਆਹ ਦਿਓ ਖਾਣ ਨੂੰ ਆਹ ਸਰਾਣਾ ਦਿਓ ਆ ਦਿਓ ਲੈ ਦੱਸ ਭੂਆ ਦੇ ਪਿੰਡ ਆ ਉਹ ਤਾਂ ਬਰੋ ਹੋਈ ਮਿਲੂ ਜਿਹੜਾ ਭਾਈ ਉਥੇ ਵਾਕਿਆ ਨੂੰ ਮਿਲਦਾ ਆ ਸਾਰੇ ਹੀ ਲੱਗ ਗਏ ਉਹਦੇ ਨਾਲ ਉਹਦੇ ਹੱਕ ਚ ਕੈਪਟਨ ਮਨਿੰਦਰ ਉਹਦੇ ਹੱਕ ਚ ਬੋਲਿਆ ਚੰਨੀ ਉਹਦੇ ਹੱਕ 'ਚ ਬਿੱਟੂ ਉਹਦੇ ਹੱਕ 'ਚ ਖੈਰਾ ਉਹਦੇ ਹੱਕ 'ਚ ਸਾਰੀ ਚੰਨੀ ਨੂੰ ਤਾਂ ਜਦੋਂ ਲੋਕਾਂ ਨੇ ਕਿਹਾ ਕਹਿੰਦੇ ਗਲਤ ਬੋਲੀ ਜਾਣਾ ਓਏ ਤੈਹੀਂ ਤੈਹੀਂ ਵੀ ਕੀਤਾ ਸੀ ਅੱਛਾ ਕਹਿੰਦਾ ਆਪਾਂ ਮਾਫੀ ਮੰਗ ਲੈਣਾ ਕਹਿੰਦਾ ਮੈਂ ਤਾਂ ਕਦੇ ਪ੍ਰਗਟ ਫੜ ਲਿਆ ਜੀ ਲੈ ਹੱਦ ਆ ਯਾਰ ਮੁਕਰਨਾ ਵੀ ਨਹੀਂ ਆਉਂਦਾ ਕੈਪਟਨ ਮਿੰਦਰ ਕਹਿੰਦਾ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ ਉਹ ਬਾਜਵਾ ਲਾਲ ਪੱਗ ਬਨ ਕੇ ਬਾਬਾ ਬਕਾਲਾ ਸਾਹਿਬ ਰਖੜਪੁਰ ਨੇ ਤੇ ਮੇਲੇ ਤੇ ਕਹਿੰਦਾ ਸੀ ਅਗਲੇ ਸਾਲ ਸਾਡੀ ਸਰਕਾਰ ਬਣਨੀ ਜੇ ਇਹਦੇ ਪਾ ਕੇ ਰੱਸਾ ਸੀਆਈਏ ਤਰਨਤਾਰ ਨਾਲ ਤਕਰੀਸ ਕੇ ਲੈ ਕੇ ਜਾਵਾਂਗੇ ਮਜੀਠੀਂ ਲੈ ਤੇ ਉਹੀ ਕਹਿੰਦਾ ਸੀ ਕਹਿੰਦਾ ਮਨੁੱਖੀ ਅਧਿਕਾਰਾਂ ਦੀ ਲੰਗਣ ਹੈ ਮੈਂ ਕਿਹਾ ਚ ਇਹ ਹੀ ਮਨੁੱਖ ਰਹਿ ਗਏ ਇਸ ਤਾਂ ਡੰਗਰੀਆਂ ਸਾਡਾ ਕੋਈ ਅਧਿਕਾਰ ਨਹੀਂ ਇਹੀ ਰਹਿ ਗਏ ਮਨੁੱਖ ਬਸ ਇਕੱਲੇ ਫਿਕਰ ਨਾ ਕਰੋ ਤੁਸੀਂ ਆ ਪੋਸਟਰ ਪੋਸਟਰ ਜੇ ਜਾ ਜਿਹੜੇ ਇਹਨਾਂ ਦੇ ਆ ਜਿਹੜੇ ਫਿਰਦੇ ਨੇ YouTube Facebook ਜੀ ਵਾਲੇ ਇਹਨਾਂ ਦੇ ਜਵਾਬ ਜੁਬ ਦੇ ਦਿਆ ਕਰੋ ਥੋੜਾ ਕੁ ਕੰਮ ਨਹੀਂ ਇੱਧਰ ਇੱਧਰੋਂ ਮੈਂ ਕੱਲੇ ਨੂੰ ਸਾਰੇ ਵਾਲੀ ਕਬੱਡੀ ਪਾਰ ਰੱਖੀ ਇਹਨਾਂ ਤੋਂ ਕਿਸੇ ਨੂੰ ਪਾਲਾ ਨਹੀਂ ਟੱਪਣ ਦਿੰਦਾ ਮੈਂ ਤੁਸੀਂ ਤੁਸੀਂ ਸਾਥ ਦੇ ਦਿਓ ਬਸ ਠੀਕ ਹੈ ਨਾ ਦੋਨੇ ਹੱਥੋਂ ਪਰਚਾ ਕੇ ਦੋ ਨਾਰੇ ਲਾ ਦਿਓ ਇਨਕਲਾਬ ਬੋਲੇ ਸੋਨਿਆਲ ਬਹੁਤ ਬਹੁਤ ਧੰਨਵਾਦ ਜਿਉਂਦੇ ਬਸ ਦੇ ਲੋ ਰੱਖਿਆ ਕਰੋ ਮਿਲਦੇ ਰਵਾਂਗੇ ਆਉਂਦਿਆ ਆਉਣ ਵਾਲੇ ਦਿਨਾਂ 'ਚ ਹੋਰ ਵੱਡੇ ਪ੍ਰੋਗਰਾਮ ਕਰਾਂਗੇ ਵੱਡੇ ਐਲਾਨ ਕਰਾਂਗੇ ਔਰ ਜ਼ਿੰਦਗੀ ਨੂੰ ਪਾਰਟੀ ਤੇ ਲੈ ਕੇ ਆਵਾਂਗੇ ਤਿਆਂ ਪੁੱਤਾਂ ਨੂੰ ਨੌਕਰੀਆਂ ਦੇਵਾਂਗੇ ਤੇ ਘਰਾਂ ਦੇ ਚੁੱਲ੍ਹੇ ਜਿਹੜੇ ਨੇ ਉਹਨਾਂ ਦੇ ਵਿੱਚ ਅੱਗਾਂ ਬੁਝਣ ਨਹੀਂ ਦੇਵਾਂਗੇ ਅੱਛਾ ਜੀ ਅੱਛਾ ਜਿਹੜਾ ਯੁੱਧ ਨਸ਼ਾ ਵਿਰੋਧ ਚੱਲ ਰਿਹਾ ਉਹ ਚ 20 ਪਿੰਡ ਰਾਮਪੁਰਾ ਫੂਲ ਦੇ ਹਲਕੇ ਦੇ ਜਿਹੜੇ ਨੇ ਉਹ ਬਿਲਕੁਲ ਪੰਚਾਇਤਾਂ ਨੇ ਮਤਾ ਪਾਸ ਕਰਕੇ ਦਿੱਤਾ ਕਿ ਸਾਡੇ ਪਿੰਡ ਜਿਹੜੇ ਅਸੀਂ ਆਪ ਰਾਖੀ ਕਰਾਂਗੇ ਪਿੰਡਾਂ ਦੇ ਪਹਿਰੇਦਾਰ ਬਣੋ ਪਿੰਡਾਂ ਦੇ ਚੌਕੀਦਾਰ ਬਣੋ ਕਿਸੇ ਨੇ ਬਾਹਰੋਂ ਆ ਕੇ ਆਪਣੀ ਰੱਖਿਆ ਨਹੀਂ ਕਰਨੀ ਆਪਣੀ ਰੱਖਿਆ ਆਪਾਂ ਨੂੰ ਆਪ ਕਰਨੀ ਪੈਂਦੀ ਹੈ ਸਿਆਣੇ ਕਹਿੰਦੇ ਆ ਰੋਏ ਬਿਨਾ ਤਾਂ ਮਾਂ ਪੇਣੀ ਦੁੱਧ ਪੀਉਂਦੀ ਆਪ ਮਰੇ ਬਿਨਾ ਕੋਈ ਸੁਰਗਾਂ ਨੂੰ ਨਹੀਂ ਜਾਂਦਾ ਵੀਰੇ ਇੱਥੇ ਸਾਰੀ ਦੁਨੀਆ ਆਪੋ ਤਾਪੀ ਪਈ ਹੋਈ ਆ ਪਰ ਆਪਦੀ ਰੱਖਿਆ ਆਪ ਕਰਾਂਗੇ ਤਾਂ ਆਪਣੀ ਕੌਮ ਜਿਹੜੀ ਹੈ ਜੁਝਾਰੂ ਕੌਮ ਹੈ ਮਿੱਟੀ ਬਹੁਤ ਗੁਰੂਆਂ ਪੀਰਾਂ ਦੀ ਫਕੀਰਾਂ ਦੀ ਸ਼ਹੀਦਾਂ ਦੀ ਧਰਤੀ ਹੈ